ਬਿਨਾਂ ਸਬੂਤ ਤੋਂ ਕਿਸੇ ਤੇ ਤੂਹਮਤ ਲਾ ਦੇਣੀ, ਉਹ ਵੀ ਮਾਂ ਤੇ, ਉਹ ਸਭ ਤੋਂ ਗਲਤ ਗੱਲ ਆ, ਨਹੀਂ ਲਾਉਣੀ ਚਾਹੀਦੀ। ਪਰ ਤੁਹਾਨੂੰ ਜਿਹੜੀਆਂ ਨਿਊਜ਼ ਦਿਖਾਵਾਂਗੇ ਉਹਦੇ ਸਬੂਤ ਵੀ ਨਾਲ ਦਿਖਾਵਾਂਗੇ, ਫੇਰ ਹੀ ਇਹ ਗੱਲ ਅੱਗੇ ਕਰਾਂਗੇ। ਹੁਣ ਕੀ ਆ ਇਹ ਨਿਊਜ਼? ਜਿਹੜਾ ਭਈਆ ਦਿੱਲੀ ਵਾਲਾ ਸੀਐਮ, ਉਹਦੀ ਮਾਂ ਕਹਿੰਦੀ ਆ ਕਿ ਮੈਨੂੰ ਇਹਦੇ ਬਾਪ ਦਾ ਹੀ ਨਹੀਂ ਪਤਾ। ਜਿਹੜਾ ਆ ਜਾਦਵ ਆ ਬਿਹਾਰੀ ਡੀਜੀਪੀ ਪੰਜਾਬ, ਇਹਦੀ ਮਾਂ ਵੀ ਕਹਿੰਦੀ ਆ ਕਿ ਮੈਨੂੰ ਨਹੀਂ ਪਤਾ ਇਹਦਾ ਬਾਪ ਕੌਣ ਆ। ਫਿਰ ਭਗਵੰਤ ਮਾਨ ਦੀ ਮਾਂ ਵੀ ਕਹਿੰਦੀ ਆ ਕਿ ਮੈਨੂੰ ਵੀ ਨਹੀਂ ਪਤਾ ਇਹਦਾ ਬਾਪ ਕੌਣ ਆ। ਪੁੱਛਿਆ ਵੀ ਕੌਣ ਆ, ਕਹਿੰਦੇ ਸਾਡੇ ਘਰੇ ਤਾਂ ਬੇਸ਼ੁਮਾਰ ਹੀ ਲੋਕ ਆਉਂਦੇ ਜਾਂਦੇ ਰਹੇ ਨੇ, ਸਾਨੂੰ ਕੀ ਪਤਾ ਇਹਦਾ ਬਾਪ ਕੌਣ ਆ। ਇਹ ਬਾਪ ਨਹੀਂ ਦੱਸ ਪਾਈਆਂ ਇਹਨਾਂ ਦਾ। ਇਹ ਤੁਹਾਨੂੰ ਸਬੂਤਾਂ ਨਾਲ ਦਿਖਾਉਨੇ ਆ, ਬਿਨਾਂ ਸਬੂਤ ਤੋਂ ਕਿਸੇ ਤੇ ਤੂਹਮਤ ਨਹੀਂ ਲਾਉਂਦੇ। ਆ ਹੁਣ ਅੱਗੇ ਦੇਖੋ, ਤੁਹਾਨੂੰ ਪਹਿਲਾਂ ਆਹ ਫੋਟੋ ਦਿਖਾਉਨੇ ਆ, ਇਹ ਤੋਂ ਬਾਅਦ ਅੱਗੇ ਗੱਲ ਕਰਦੇ ਆ। ਹੁਣ ਤੁਸੀਂ ਦੇਖੋ, ਦੱਸੋ ਕਿ ਜਿਹੜੀਆਂ ਆਹ ਤਿੰਨ ਫੋਟੋਆਂ ਦੇਖ ਰਹੇ ਹੋ, ਇਹ ਜਿਉਂਦਿਆਂ ਦੀਆਂ ਫੋਟੋਆਂ ਨੇ ਤਿੰਨ, ਜੋ ਪਾਸਪੋਰਟ ਸਾਈਜ਼ ਨੇ ਜਾਂ ਮਰਿਆਂ ਹੋਇਆਂ ਦੀਆਂ ਨੇ, ਇਹ ਜਿਉਂਦਿਆਂ ਦੀਆਂ ਨੇ। ਇਹ ਪੰਜਾਬ ਪੁਲਿਸ ਨੇ ਪਹਿਲਾਂ ਉਹਨਾਂ ਦੀਆਂ ਫੋਟੋਆਂ ਖਿੱਚੀਆਂ, ਉਸ ਤੋਂ ਬਾਅਦ ਇਹਨਾਂ ਦਾ ਮੁਕਾਬਲਾ ਬਣਾ ਕੇ ਇਹ ਨੌਜਵਾਨਾਂ ਨੂੰ ਮਾਰ ਦਿੱਤਾ। ਸੇਮ ਕੱਪੜੇ ਨੇ, ਦੇਖੋ ਸੇਮ ਹੀ ਕੱਪੜੇ ਪਾਏ ਹੋਏ ਨੇ। ਪਹਿਲਾਂ ਇਹਨਾਂ ਦੀਆਂ ਫੋਟੋਆਂ ਖਿੱਚੀਆਂ ਤੇ ਫੇਰ ਬਣਾਇਆ ਮੁਕਾਬਲਾ। ਕੋਈ ਦੁਨੀਆ ਤੇ ਇਸ ਤਰ੍ਹਾਂ ਦਾ ਪੁਲਿਸ ਮੁਕਾਬਲਾ ਹੋਊਗਾ ਕਿ ਜਿਹਦੇ ਨਾਲ ਤੁਹਾਡਾ ਮੁਕਾਬਲਾ ਹੋਣਾ, ਪਹਿਲਾਂ ਉਹ ਕਹੇ ਤੇ ਮੇਰੀਆਂ ਫੋਟੋਆਂ ਹੀ ਖਿੱਚ ਲਓ ਪਹਿਲਾਂ ਤੁਸੀਂ, ਫਿਰ ਤੁਹਾਡੇ ਕੰਮ ਆਉਣਗੀਆਂ। ਇਹ ਪੰਜਾਬ ਪੁਲਿਸ ਵਾਲਿਆਂ ਨੇ ਗੰਦੀ ਚਾਲ ਖੇਡੀ, ਪੰਜਾਬ ਦੇ ਗਰੀਬ ਘਰ ਦੇ ਤਿੰਨ ਮੁੰਡਿਆਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ। ਮਾਰਿਆ ਪੰਜਾਬ ਦੇ ਵਿੱਚ, ਦਿੱਲੀ ਉੱਥੇ ਜਾ ਕੇ ਯੂਪੀ 'ਚ ਜਾ ਕੇ ਦਿਖਾ ਦਿੱਤਾ ਜੀ ਅਸੀਂ ਯੂਪੀ ਪੁਲਿਸ ਨਾਲ ਰਲ ਕੇ ਮੁਕਾਬਲਾ ਕੀਤਾ। ਇਹ ਹਰਾਮ ਦੀਆਂ ਔਲਾਦਾਂ ਨੇ। ਹੁਣ ਮੈਨੂੰ ਦੱਸੋ ਵੀ ਇਹਨਾਂ ਦਾ ਜਿਹੜੇ ਬਾਪ ਨੇ ਉਹ ਇੱਕ ਮਾਂ ਪਿਓ ਦੇ ਹੋ ਸਕਦੇ ਆ? ਜੇ ਇੱਕ ਮਾਂ ਪਿਓ ਦੇ ਹੁੰਦੇ ਤਾਂ ਇਹ ਇਸ ਤਰ੍ਹਾਂ ਦਾ ਕਤਲ ਨਹੀਂ ਕਰਦੇ ਕਿ ਇਹਨਾਂ ਦੇ ਥੋੜਾ ਬਹੁਤਾ ਵੀ ਰਹਿਮ ਹੁੰਦਾ ਦਿਲ ਦੇ ਵਿੱਚ। ਇਹ ਬੇਲਡੇ ਨੇ, ਕਿਉਂਕਿ ਇਹਨਾਂ ਦੀਆਂ ਮਾਵਾਂ ਸੱਚ ਬੋਲਦੀਆਂ ਨੇ ਕਿ ਉਹਨਾਂ ਦੇ ਘਰੇ ਇੰਨਾ ਆਉਣਾ ਜਾਣਾ ਸੀ ਤੇ ਪਤਾ ਨਹੀਂ ਕਿਹੜਾ ਕਿਹਦੇ ਨੇ ਇਹ, ਮਤਲਬ ਕੰਜਰੀਆਂ ਦੇ ਕੰਜਰ ਜਣੇ ਹੋਏ ਨੇ ਜਿਨ੍ਹਾਂ ਨੇ ਇਹ ਪੰਜਾਬ ਦੇ ਨੌਜਵਾਨਾਂ ਦਾ ਕਤਲ ਕੀਤਾ। ਇਹ ਤਿੰਨ ਗਰੀਬ ਨੌਜਵਾਨਾਂ ਨੂੰ ਮਾਰਨ ਦੇ ਵਿੱਚ ਇਹਨਾਂ ਨੂੰ ਕੀ ਮਿਲਿਆ? ਬਹੁਤ ਵੱਡੀ ਚਾਲ ਆ, ਕਿਉਂਕਿ ਪੰਜਾਬ ਦੇ ਨੌਜਵਾਨਾਂ ਨੂੰ ਡਰਾਉਣਾ, ਉਹ ਪੰਜਾਬ ਛੱਡ ਛੱਡ ਕੇ ਵਿਦੇਸ਼ਾਂ ਨੂੰ ਜਾਣ, ਉਹਨਾਂ ਦੇ ਮਾਂ-ਪਿਓ ਉਹਨਾਂ ਨੂੰ ਬਾਹਰ ਭੇਜਣ ਕਿ ਪੰਜਾਬ ਦਾ ਮਾਹੌਲ ਖਰਾਬ ਆ, ਬਾਹਰ ਜਾਓ, ਬਾਹਰ ਜਾਓ। ਕਿਉਂਕਿ ਪੰਜਾਬੀਆਂ ਨੂੰ ਪੰਜਾਬ ਤੋਂ ਬਾਹਰ ਕੱਢਣਾ, ਜਿਹੜੇ ਬਿਹਾਰੀ ਨੇ ਜਾਂ ਯੂਪੀ ਦੇ ਭਈਏ ਨੇ ਉਹਨਾਂ ਨੂੰ ਲਿਆ ਕੇ ਪੰਜਾਬ 'ਚ ਵਾੜਨਾ।
ਪੰਜਾਬ ਸਰਕਾਰ ਯੂਪੀ ਤੋਂ ਲਿਆ ਕੇ ਭਈਏ ਤੇ ਬਿਹਾਰ ਤੋਂ ਪੰਜਾਬ ਦੇ ਵਿੱਚ ਲਿਆਉਂਦੇ ਨੇ, ਲਿਆ ਕੇ ਉਹਨਾਂ ਦਾ ਖਰਚਾ ਵੀ ਆਪ ਕਰਦੇ ਨੇ। ਪੰਜਾਬ ਸਰਕਾਰ ਖੁਦ ਖਰਚਾ ਕਰਦੀ ਆ ਉਹਨਾਂ ਦਾ ਕਿ ਤੁਸੀਂ ਪੰਜਾਬ 'ਚ ਰਹੋ। ਉਹਨਾਂ ਨੂੰ ਬਿਜ਼ਨਸ ਖੋਲ ਕੇ ਦਿੰਦੀ ਆ, ਰੇਹੜੀਆਂ ਲੈ ਕੇ ਦਿੰਦੀ ਆ ਕਿ ਰੇਹੜੀਆਂ ਲਾਵੋ। ਮਤਲਬ ਕਿ ਇਹਨਾਂ ਦਾ ਟਾਰਗੇਟ ਆ ਕਿ ਦੋ ਹਜ਼ਾਰ ਤੀਹ ਤੋਂ ਪਹਿਲਾਂ ਪਹਿਲਾਂ ਪੰਜਾਬੀ ਸਾਰੇ ਦਵਲ ਦੇਣੇ ਨੇ ਵਿਦੇਸ਼ਾਂ ਨੂੰ ਡਰਾ ਡਰਾ ਕੇ, ਤੇ ਪੰਜਾਬ ਦੇ ਵਿੱਚ ਭਈਏ ਹੀ ਭਈਏ ਬਾੜ ਦੇਣੇ ਨੇ, ਉਹਨਾਂ ਨੂੰ ਜ਼ਮੀਨਾਂ ਜਾਇਦਾਦਾਂ ਲੈ ਕੇ ਦੇ ਦੇਣੀਆਂ ਨੇ। ਅੱਸੀ ਪਰਸੈਂਟ ਭਈਏ ਹੋ ਜਾਣਗੇ, ਵੀਹ ਪਰਸੈਂਟ ਪੰਜਾਬੀ ਰਹਿ ਜਾਣਗੇ। ਜਦੋਂ ਵੀਹ ਪਰਸੈਂਟ ਪੰਜਾਬੀ ਰਹਿ ਜਾਣਗੇ, ਅੱਸੀ ਪਰਸੈਂਟ ਭਈਏ ਨੇ, ਹਿੰਦੀ ਬੋਲਣ ਵਾਲੇ ਨੇ, ਤੇ ਫਿਰ ਪੰਜਾਬ ਕਿਵੇਂ ਰਹਿ ਗਿਆ? ਪੰਜਾਬ ਦਾ ਨਾਂ ਹੀ ਬਦਲ ਦਵਾਂਗੇ। ਇਹ ਸਕੀਮ ਤੇ ਇਹ ਚੱਲਦੇ ਨੇ। ਫਿਰ ਬਣਾ ਲਿਓ, ਕਿੱਥੇ ਬਣਾਵੋਗੇ ਖਾਲਿਸਤਾਨ ਜਦੋਂ ਪੰਜਾਬ ਦੇ ਵਿੱਚ ਪੰਜਾਬੀ ਹੈ ਨਹੀਂ? ਪੰਜਾਬੀ ਨੂੰ ਜੜ ਚੋਂ ਖਤਮ ਕਰਨਾ ਚਾਹੁੰਦੇ ਨੇ। ਇਹ ਕੌਣ ਕੌਣ ਨੇ? ਆਹ ਹਰਾਮ ਦਾ ਪੁੱਤ ਭਗਵੰਤ ਮਾਨ ਕੰਜਰ, ਕੰਜਰੀ ਦਾ ਜਣਿਆ ਹੋਇਆ, ਆਹ ਦਿੱਲੀ ਵਾਲਾ ਭਈਆ ਕੰਜਰੀ ਦਾ ਜਣਿਆ ਹੋਇਆ, ਆਹ ਜਾਦਵ ਡੀਜੀਪੀ ਕੰਜਰੀ ਦਾ ਜਣਿਆ ਹੋਇਆ। ਇਹ ਕੰਜਰਾਂ ਨੇ ਇਹ ਚਾਲ ਖੇਡੀ ਆ, ਪੰਜਾਬ ਨੂੰ ਤਬਾਹ ਕਰਨ ਦੀ ਚਾਲ ਖੇਡੀ ਆ ਕਿ ਪੰਜਾਬ ਨੂੰ ਖਤਮ ਕਰ ਦਿਆਂਗੇ, ਐਦਾਂ ਕਰਦੇ ਆ ਤੇ ਲੋਕਾਂ ਨੂੰ ਡਰਾਉਨੇ ਆ। ਹੁਣ ਪੰਜਾਬੀਓ, ਆਹ ਸਾਰਾ ਕੁਝ ਤੁਹਾਡੇ ਸਾਹਮਣੇ ਆ। ਕੀ ਹੁਣ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਜਾਂ ਹੋਰ ਜਥੇਬੰਦੀਆਂ ਤੁਰੀਆਂ ਫਿਰਦੀਆਂ ਨੇ, ਹਲ ਹਲ ਕਰਦੀਆਂ ਪੰਜਾਬ ਦੇ ਵਿੱਚ, ਜਾਂ ਮਜ਼ਦੂਰ ਜਥੇਬੰਦੀਆਂ ਨੇ, ਉਹਨਾਂ ਦਾ ਫਰਜ਼ ਨਹੀਂ ਬਣਦਾ ਰੌਲਾ ਪਾਉਣ ਦਾ, ਇਹਨਾਂ ਦੀ ਜਾਨ ਨੂੰ ਰੋਣ ਦਾ ਵੀ ਤੁਸੀਂ ਝੂਠਾ ਪੁਲਿਸ ਮੁਕਾਬਲਾ ਕਿਉਂ ਕੀਤਾ? ਜਿਹੜੀਆਂ ਦੂਜੀਆਂ ਪਾਰਟੀਆਂ ਨੇ, ਇਹ ਤਾਂ ਆਮ ਆਦਮੀ ਪਾਰਟੀ ਤਾਂ ਲੁੱਚਿਆਂ ਦੀ ਹੈਗੀ ਆ, ਜਿਹੜੀਆਂ ਦੂਜੀਆਂ ਪਾਰਟੀਆਂ ਨੇ ਉਹਨਾਂ ਦਾ ਨਹੀਂ ਫਰਜ਼ ਬਣਦਾ ਸੀ ਕਿ ਇਸ ਮੁੱਦੇ ਨੂੰ ਚੱਕਦੇ ਵੀ ਕਿਉਂ ਕਤਲੇਆਮ ਕਰਦੇ ਹੋ ਪੰਜਾਬ ਦੇ ਵਿੱਚ, ਪੰਜਾਬ ਦੇ ਨੌਜਵਾਨਾਂ ਦਾ ਕਿਉਂ ਬੇਗੁਨਾਹਾਂ ਦਾ ਕਤਲ ਕਰਦੇ ਹੋ? ਉਹ ਕਿਉਂ ਨਹੀਂ ਬੋਲਦੇ? ਕਿਉਂਕਿ ਸਾਰੇ ਹੀ ਚੋਰ ਉਚੱਕੇ ਰਲੇ ਹੋਏ ਨੇ। ਇਹਨਾਂ ਦੇ ਸਿਰ ਤੇ ਤੁਸੀਂ ਪੱਗਾਂ ਦੇਖ ਲੀਆਂ, ਇਹ ਅੰਦਰੋਂ ਤਾਂ ਜਲਾਦ ਨੇ, ਮੁਗਲਾਂ ਦੇ ਬੱਚੇ ਨੇ, ਮੁਗਲਾਂ ਵਾਲੇ ਕੰਮ ਕਰਦੇ ਨੇ, ਪੰਜਾਬ ਦੇ ਦੁਸ਼ਮਣ ਨੇ। ਆਹ ਤੁਹਾਡੇ ਸਾਹਮਣੇ ਆ ਸਾਰੀਆਂ ਕੀਤੀਆਂ ਹੋਈਆਂ ਇਹਨਾਂ ਹਰਾਮੀਆਂ ਦੀਆਂ ਗੰਦੀਆਂ ਕਰਤੂਤਾਂ। ਦਿਖਾਏ ਨੇ ਨਾ ਸਬੂਤ ਤੁਹਾਨੂੰ ਕਿ ਇਹ ਕੰਜਰੀ ਦੇ ਜਣੇ ਹੋਏ ਕੰਜਰ ਨੇ, ਇਹਨਾਂ ਦਾ ਕੋਈ ਬਾਪ ਨਹੀਂ, ਪਤਾ ਨਹੀਂ ਕਿਹਦੇ ਨੇ, ਕਿੱਥੋਂ ਆਈ ਹੈ ਇਹ ਇਸ ਤਰ੍ਹਾਂ ਦੀ ਕੁਆਲਿਟੀ ਜਿਨ੍ਹਾਂ ਨੇ ਪੰਜਾਬ ਦਾ ਸੱਤਿਆਨਾਸ਼ ਕਰਤਾ। ਕਿਉਂਕਿ ਇਨਸਾਨੀਅਤ ਇਹਨਾਂ ਦੇ ਦਿਲ 'ਚ ਹੈ ਹੀ ਨਹੀਂ। ਜੇ ਇਨਸਾਨ ਦੇ ਪੁੱਤ ਹੁੰਦੇ ਤਾਂ ਇਸ ਤਰ੍ਹਾਂ ਦਾ ਕਤਲੇਆਮ ਨਹੀਂ ਕਰਦੇ ਸੀ ਬੇਗੁਨਾਹਾਂ ਦਾ, ਕਿ ਇਹਨਾਂ ਨੇ ਆਪਣੀ ਚਾਲ ਖੇਡਣੀ ਆ, ਪੰਜਾਬ ਨੂੰ ਤਬਾਹ ਕਰਨਾ ਤੇ ਤੁਸੀਂ ਬੇਗੁਨਾਹਾਂ ਦਾ ਕਤਲ ਕਰੋਗੇ। ਗਰੀਬ ਘਰ ਦੇ ਬੱਚੇ ਕਿਉਂ ਚੁਣੇ? ਕਿ ਇਹਨਾਂ ਨੇ ਕਿਹੜਾ ਰੌਲਾ ਪਾਉਣਾ, ਇਹਨਾਂ ਦੇ ਮਗਰ ਕਿਹੜਾ ਕਿਸੇ ਨੇ ਆਉਣਾ, ਇਹਨਾਂ ਨੂੰ ਬਲੀ ਦੇ ਦਿਓ ਇਹਨਾਂ ਦੀ।
ਇਹ ਬਲੀ ਦਿੱਤੀ ਆ। ਤੁਹਾਡੇ ਸਮਝ ਅੱਜ ਆਉਂਦੀ ਆ ਜਾਂ ਨਹੀਂ ਆਉਂਦੀ, ਪਰ ਤੁਹਾਨੂੰ ਬੋਲਣਾ ਚਾਹੀਦਾ। ਜਿੰਨੇ ਪੰਜਾਬ ਦੇ ਲੋਕ ਨੇ ਸਭ ਨੂੰ ਰੌਲਾ ਪਾਉਣਾ ਚਾਹੀਦਾ ਇਹ ਕਤਲੇਆਮ ਦਾ। ਪਰ ਅਸੀਂ ਇਹ ਪੰਜਾਬ ਪੁਲਿਸ ਵਾਲੇ ਲੰਡਰਾਂ ਨੂੰ ਦੱਸ ਦਈਏ ਕਿ ਜਿਹੜਾ ਵੀ ਪੰਜਾਬ ਦੇ ਨੌਜਵਾਨਾਂ ਦਾ ਕਤਲ ਕਰੂਗਾ, ਇਸੇ ਸਕਰੀਨ ਦੇ ਉੱਤੇ ਉਹਦਾ ਇਸੇ ਤਰੀਕੇ ਦੇ ਨਾਲ ਹੀ ਜਲੂਸ ਕੱਢਾਂਗੇ। ਇਹ ਧਿਆਨ ਦੇ ਲਿਓ ਕਿ ਪੰਜਾਬ ਦੇ ਮੁੰਡਿਆਂ ਨੂੰ ਮਾਰਨਾ, ਜੇ ਤੁਹਾਡੀ ਇੰਨੀ ਬੇਇੱਜ਼ਤੀ ਕਰਾਂਗੇ ਕਿ ਤੁਸੀਂ ਮੂੰਹ ਦਿਖਾਉਣ ਜੋਗੇ ਨਹੀਂ ਰਹੋਗੇ। ਹਰਾਮ ਦਿਓ ਪੁੱਤੋ, ਸੁਧਰ ਜਾਵੋ, ਨਾ ਕਰੋ ਇਨਸਾਨੀਅਤ ਦਾ ਕਤਲੇਆਮ। ਇਹ ਕੰਜਰੀਆਂ ਦੇ ਜਣੇ ਕੰਜਰ ਨੇ, ਇਹ ਕੰਜਰਾਂ ਤੋਂ ਬਚੋ, ਹਰਾਮ ਦੇ ਪੁੱਤਾਂ ਤੋਂ। ਆਮ ਆਦਮੀ ਪਾਰਟੀ ਦੇ ਐਮਐਲਏ ਮੰਤਰੀਓ, ਗੁੰਡਿਓ, ਚੋਰ ਲਟੇਰਿਓ, ਇਹਨਾਂ ਦੀਆਂ ਮਾਵਾਂ ਤੇ ਕੀ ਬੀਤਦਾ ਹੋਊਗਾ ਜਿਹੜੇ ਮੁੰਡਿਆਂ ਨੂੰ ਤਿੰਨਾਂ ਨੂੰ ਮਾਰਿਆ। ਇਹਨਾਂ ਦੀਆਂ ਮਾਵਾਂ ਧਾਹਾਂ ਮਾਰ-ਮਾਰ ਰੋਂਦੀਆਂ ਸੀ, ਧਾਹਾਂ ਮਾਰ-ਮਾਰ ਰੋਂਦੀਆਂ ਸੀ ਕਿ ਅਸੀਂ ਤਾਂ ਕਰਕੇ ਖਾਣ ਵਾਲੇ ਗਰੀਬ ਆ, ਸਾਨੂੰ ਕਿਉਂ ਇਹਨਾਂ ਨੇ ਮੋਹਰਾ ਬਣਾਇਆ। ਇਹ ਕਦੇ ਮੁੰਡੇ ਪਹਿਲਾਂ ਥਾਣੇ ਵੀ ਨਹੀਂ ਗਏ, ਇੰਨੇ ਸ਼ਰੀਫ ਘਰ ਦੇ ਮੁੰਡੇ ਨੇ, ਕਰਕੇ ਖਾਣ ਵਾਲੇ ਨੇ, ਤੁਸੀਂ ਚੱਕ ਕੇ ਗੋਲੀਆਂ ਮਾਰ ਦਿੱਤੀਆਂ। ਤੁਹਾਨੂੰ ਤਰਸ ਨਹੀਂ ਆਇਆ? ਉਹਨਾਂ ਦੀਆਂ ਮਾਵਾਂ ਨੂੰ ਦੇਖੋ ਜਿਨ੍ਹਾਂ ਦੇ ਤੁਸੀਂ ਘਰ ਉਜਾੜੇ ਨੇ। ਅੱਜ ਤੁਹਾਡੀਆਂ ਮਾਵਾਂ ਕੰਜਰੀਆਂ TV ਦੀ ਸਕਰੀਨ ਤੇ ਲਿਆਂਦੀਆਂ ਨੇ ਨਾ, ਤੁਹਾਨੂੰ ਦੁੱਖ ਹੁੰਦਾ ਹੋਊਗਾ, ਪਰ ਦੁੱਖ ਤੁਹਾਨੂੰ ਉਹਨਾਂ ਮਾਵਾਂ ਦਾ ਵੀ ਹੋਣਾ ਚਾਹੀਦਾ ਜਿਨ੍ਹਾਂ ਦੇ ਤੁਸੀਂ ਘਰ ਉਜਾੜੇ ਨੇ।